ਦੋਸਤੋ, ਬਹੁਤ ਸਾਰੇ ਲੋਕ ਨੈਗੇਟਿਵ ਸੋਚ ਦੇ ਨਾਲ ਪੀੜਤ ਹੈ, ਇਸ ਕਰਕੇ ਹਮੇਸ਼ਾ ਉਹ ਖਿਝੇ ਖਿਝੇ ਰਹਿੰਦੇ ਆ, ਜਿਸ ਕਰਕੇ ਉਹਨਾਂ ਦੀ ਫੈਮਿਲੀ ਰਿਲੇਸ਼ਨ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ, ਉਹਨਾਂ ਦੀ ਹੈਲਥ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਹੈ। ਅੱਜ ਮੈਂ ਇੱਕ ਮੈਡੀਟੇਸ਼ਨ ਇਸ ਦੇ ਲਈ ਦੱਸਾਂਗਾ। ਮੈਡੀਟੇਸ਼ਨ ਕੋਈ ਯੋਗ ਦੀ ਨਹੀਂ ਹੈ, ਇਹ ਮੈਡੀਟੇਸ਼ਨ ਹੈ। ਸਿਆਣੇ ਕਹਿੰਦੇ ਆ ਕਿ ਜੈਸਾ ਅੰਨ ਵੈਸਾ ਮਨ। ਅਸਲ ਦੇ ਵਿੱਚ ਸਾਡੇ ਭੋਜਨ ਦੇ ਵਿੱਚ ਪ੍ਰੋਬਲਮ ਹੈ। ਤੁਸੀਂ ਪੁੱਛੋਗੇ, ਅਸੀਂ ਤਾਂ ਹਮੇਸ਼ਾ ਫਰੈਸ਼ ਫਰੂਟ ਜਿਹੜਾ ਫੂਡ ਖਾਂਦੇ ਹਾਂ। ਯੈਸ, ਤੁਸੀਂ ਫਰੈਸ਼ ਫੂਡ ਖਾਂਦੇ ਆ, ਫਰੈਸ਼ ਫਰੋਮ ਫਰਿੱਜ। ਅਸਲ ਦੇ ਵਿੱਚ ਭੋਜਨ ਉਹ ਹੈ ਜਿਹੜਾ ਤੁਸੀਂ ਖਾਂਦੇ ਆ, ਜਿਹੜਾ ਕਿਸੇ ਹੋਰ ਨੇ ਬਣਾਇਆ। ਤੁਹਾਨੂੰ ਜਦੋਂ ਤੁਹਾਡੇ ਘਰ ਦਾ ਕੋਈ ਮੈਂਬਰ ਪੁੱਛਦਾ, ਜੀ ਅੱਜ ਕੀ ਬਣਾਈਏ, ਤੁਸੀਂ ਪਤਾ ਕੀ ਕਹਿੰਦੇ ਆ? ਜੋ ਬਣਾਉਣਾ ਬਣਾ ਲੈ। ਅਸਲ ਦੇ ਵਿੱਚ ਤੁਸੀਂ ਇੱਕ ਫੂਡ ਵੀ ਆਪਣਾ ਚੂਜ਼ ਨਹੀਂ ਕਰ ਸਕਦੇ। ਇਸ ਕਰਕੇ ਜਿਸ ਬੰਦੇ ਨੇ ਆਪਣੇ ਸਰੀਰ ਨੂੰ ਤੰਦਰੁਸਤ ਕਰਨਾ, ਅੱਛੀ ਸੋਚ ਕ੍ਰੀਏਟ ਕਰਨੀ ਹੈ, ਨੈਗੇਟਿਵ ਸੋਚ ਤੋਂ ਪਰੇ ਹੋਣਾ ਆ ਤੇ ਆਪਣੀਆਂ ਹਾਇਰ ਡਾਈਮੈਂਸ਼ਨਸ ਔਨ ਕਰਨੀਆਂ, ਉਸ ਬੰਦੇ ਨੂੰ ਆਪਣਾ ਫੂਡ ਆਪ ਚੂਜ਼ ਕਰਨਾ ਚਾਹੀਦਾ, ਆਪ ਪ੍ਰਪੇਅਰ ਕਰਨਾ ਚਾਹੀਦਾ। ਕਿਸ ਤਰ੍ਹਾਂ? ਜਦੋਂ ਤੁਸੀਂ ਫੂਡ ਸੋਚਦੇ ਆ ਕਿ ਅੱਜ ਮੈਂ ਕੀ ਖਾਣਾ ਆ, ਉਸੇ ਵਕਤ ਤੁਹਾਡੀ ਬਾਡੀ, ਮਾਈਂਡ ਸਾਰਾ ਕੁਝ ਉਸ ਚੀਜ਼ 'ਚ ਜੁੜ ਜਾਂਦਾ ਕਿ ਅੱਜ ਮੈਨੂੰ ਕਿਹੜਾ ਫਿਊਲ ਮਿਲਣਾ ਆ। ਤੁਸੀਂ ਉਹਨੂੰ ਸੋਚਦੇ ਆ, ਤੁਸੀਂ ਚੂਜ਼ ਕਰਦੇ ਆ, ਤੁਸੀਂ ਬਾਜ਼ਾਰ ਜਾਂਦੇ ਆ, ਫਰੂਟ ਜਾਂ ਸਬਜ਼ੀਆਂ ਜਿਹੜੀਆਂ ਉਹਨਾਂ ਨੂੰ ਦੇਖਦੇ ਆ, ਤੁਸੀਂ ਚੂਜ਼ ਕਰਦੀਆਂ, ਤੁਹਾਡੀਆਂ ਅੱਖਾਂ ਹੱਥ ਛੂੰਹਦੇ ਆ, ਖੁਸ਼ਬੂਆਂ ਆਉਂਦੀਆਂ, ਤੁਸੀਂ ਘਰ ਲੈ ਕੇ ਆਉਂਦੇ ਆ, ਤੁਹਾਡਾ ਇੱਕ ਕਰਮ ਉਸ ਫੂਡ ਦੇ ਨਾਲ ਜੁੜਦਾ, ਤੁਹਾਡੇ ਹੱਥ ਲੱਗਦੇ ਆ ਉਸ ਨੂੰ, ਤੁਹਾਡੀ ਐਨਰਜੀ ਉਹਦੇ 'ਚ ਸਮਾਉਂਦੀ ਹੈ। ਤੁਸੀਂ ਚੂਜ਼ ਕਰਕੇ ਲੈ ਕੇ ਆਏ ਹੋ ਇਸ ਕਿੰਗ ਦੇ ਲਈ ਫੂਡ। ਹੁਣ ਤੁਸੀਂ ਉਹਨੂੰ ਚੌਪ ਕਰ ਰਹੇ ਆ, ਕੱਟ ਕਰ ਰਹੇ ਆ, ਪ੍ਰਪੇਅਰ ਕਰ ਰਹੇ ਆ, ਤੁਹਾਡੇ ਕੰਨ ਜਿਹੜੇ ਆ, ਤੁਹਾਡਾ ਨੱਕ, ਤੁਹਾਡੇ ਅੱਖਾਂ 'ਚੋਂ ਪਾਣੀ ਨਿਕਲਿਆ, ਇਹ ਸਾਰਾ ਕੁਝ ਬਹੁਤ ਵੱਡਾ ਇੱਕ ਬਹੁਤ ਵੱਡਾ ਇੱਕ ਐਸਾ ਮੈਡੀਟੇਸ਼ਨ ਹੋ ਰਹੀ ਹੈ ਜਿਹਨੂੰ ਤੁਹਾਨੂੰ ਜਿਹੜੀ ਤੁਸੀਂ ਸੋਚ ਵੀ ਨਹੀਂ ਸਕਦੇ। ਐਸੇ ਦੇ ਵਿੱਚ ਜਦੋਂ ਇਹ ਤੁਸੀਂ ਫੂਡ ਪ੍ਰਪੇਅਰ ਕਰਦੇ ਆ, ਫਿਰ ਉਹ ਤੜਕੇ ਲੱਗਦੇ ਆ, ਉਹ ਜਿਹੜਾ ਟਾਈਮ ਹੈ, ਜਿਹੜੀ ਤੁਹਾਡੀ ਬਾਡੀ ਐਕਸਾਈਟ ਹੈ, ਜਦੋਂ ਤੁਸੀਂ ਇਸ ਫੂਡ ਨੂੰ ਪ੍ਰਪੇਅਰ ਕਰਦੇ ਆ, ਤੁਹਾਡੀਆਂ ਅੱਖਾਂ ਦੇਖਦੀਆਂ ਨਾ, ਉਹ ਇੱਕ ਬਹੁਤ ਵੱਡੀ ਤੁਹਾਡੇ ਅੰਦਰ ਪੋਜ਼ਿਟਿਵਿਟੀ, ਕਿਉਂਕਿ ਤੁਹਾਡੇ ਸਾਰੇ ਸੈਂਸ ਹੈ ਜਿਹੜੇ ਉਹ ਕਲੀਅਰ ਹੋ ਰਹੇ ਆ, ਤੁਹਾਡੇ ਸਿਗਨਲ ਹੈ ਜਿਹੜੇ ਬਾਡੀ ਦੇ ਉਹ ਮਾਈਂਡ ਨੂੰ ਹੁਣ ਪਰਫੈਕਟ ਹੋ ਗਏ। ਅਸਲ ਦੇ ਵਿੱਚ ਤੁਹਾਡੀ ਸੋਚ, ਤੁਹਾਡੀ ਨੈਗੇਟਿਵਿਟੀ, ਤੁਹਾਡੇ ਚਿੜਚਿੜਾਪਨ ਕਿਉਂ ਹੈ? ਕਿਉਂਕਿ ਤੁਹਾਡਾ ਮਾਈਂਡ ਜਿਹੜਾ ਹੈਗਾ ਉਹਦੇ ਤੱਕ ਤੁਹਾਡੇ ਸੈਂਸਾਂ ਦੇ ਜਿਹੜੇ ਕਨੈਕਸ਼ਨ ਸਹੀ ਨਹੀਂ ਹੈਗੇ। ਤੁਹਾਡਾ ਇਲੈਕਟ੍ਰੀਕਲ ਸਿਸਟਮ ਜਿਹੜਾ ਹੈ ਉਹ ਨੇਚਰ ਦੇ ਨਾਲ ਨਹੀਂ ਜੁੜਿਆ। ਉਹ ਕਿਸ ਤਰ੍ਹਾਂ ਜੁੜੇਗਾ? ਉਹ ਉਹ ਇਸ ਤਰ੍ਹਾਂ ਜੁੜੇਗਾ ਜਦੋਂ ਤੁਸੀਂ ਇਹ ਨੇਚਰਲ ਨੈਚੁਰਲ ਤੇ ਨੇਚਰ ਦੇ ਨਾਲ ਜੁੜੋਗੇ। ਜਿਹੜੀਆਂ ਖੁਸ਼ਬੂਆਂ ਹੈਗੀਆਂ ਇਹ ਨੈਚੁਰਲ ਹੈਗੀਆਂ। ਦੋਸਤੋ, ਕਰਕੇ ਦੇਖੋ, ਇੰਨਾ ਹੀ ਨਹੀਂ, ਬਹੁਤ ਕੁਝ ਹੋਰ ਵੀ ਹੈ ਜਿਹੜਾ ਤੁਸੀਂ ਸੋਚ ਨਹੀਂ ਸਕਦੇ।